ਲਓ ਜੀ, ਪਰਾਲੀ ਆਪਣੀ ਬੰਨੀ ਗਈ ਹੈ ਤੇ ਬੰਦੇ ਬੋਤਲਾਂ ਲੈ ਕੇ ਪਿੱਛੇ ਆ ਗਏ ਨੇ, ਜੁੜੇ ਨੇ ਭਾਈ ਬੋਤਲਾਂ ਨੂੰ।
ਉਹ ਮਲਕ ਨੂੰ ਥੱਲੇ ਰੱਖ।
ਆ ਤੇਰੀ ਖੈਰ, ਕਿਆ ਬਾਤ ਵੀ, ਕਿਆ ਬਾਤ, ਮੌਜਾਂ ਲੱਗ ਗਈਆਂ ਜੀ ਮੌਜਾਂ।
ਉਹਨਾਂ ਨੂੰ ਤੇ ਆ ਲੈਣ ਦੋ ਯਾਰ, ਆਇਓ।
ਹਾਂ ਵੀ ਟੀਟੂ,
ਮੈਂ ਤੇਰੇ ਥੱਲੇ ਆਇਆ।
ਹੈਂ?
ਮੈਂ ਤੇਰੇ।
ਲਓ ਜਨਾਬ, ਖਾ ਲਈਏ। ਚੱਲ ਵੀ ਟੀਟੂ, ਸ਼ੁਰੂ ਹੋ ਜਾ। ਬਿਸਮਿਲ੍ਲਾ।
ਇਹ ਕੀ ਉਸਤਾਦ ਅੱਜ ਲੈ ਆਏ ਆ?
ਪੱਲਿਆਂ ਪਿਆ ਕਰੋ।
ਉਹ ਇੱਥੇ ਨਾ ਆਪਣੇ ਪਿੰਡ ਦਾ ਇੱਕ ਬੰਦਾ ਰੂੜੀ ਸੁੱਟਦਾ, ਉਹ ਜਦੋਂ ਕੰਮ ਦਾ ਟਾਈਮ ਹੁੰਦਾ ਨਾ, ਆਂਦਾ ਮੈਂ ਬੋਤਲ ਲੈ ਕੇ ਆਉਣਾ ਤੇ ਤੁਸੀਂ ਆਪਦਾ ਇਹ ਕੰਮ ਕਰੋ।
ਇਹੋ ਹੀ ਕੰਮ ਇਹਦਾ ਹੀ।
ਹੈਂ?
ਇਹ ਕਮੀਜ਼ ਪਾਣ ਗਿਆ ਤੇ ਉੱਥੋਂ ਆਇਆ ਹੀ ਨਹੀਂ। ਘੰਟਾ ਇਹਨੂੰ ਵੇਖਦੇ ਰਿਹਾ, ਵੀਗਾ ਥਾਂ ਹੀ ਬੰਨਤਾ। ਮੈਂ ਕਿਹਾ
ਹਾਂ, ਉਹ ਤਾਂ ਬਣ ਗਈ।
ਚਾਚਾ ਗੱਲ ਕਰ, ਵੀਡੀਓ ਪਾਣਾ ਮਿੰਟ ਚ ਵੇਖੀ।
ਤੂੰ ਰਹਿਣ ਦੇ।
ਮੈਂ ਆਖਣਾ ਸੇਲ ਲੱਗ ਗਈ ਤੀਹ ਤੀਹ ਹਜ਼ਾਰ ਚ ਸਾਰੀਆਂ ਹੀ, ਵੇਖੀ ਆਉਂਦੀ ਆਵਾਮ।
ਆਵਾਮ ਇਹਦੀ ਕਮਲੀ ਕੋਈ ਨਹੀਂ।
ਸਾਹਬ ਨਾਲੋਂ ਪਹਿਲਾਂ ਚਾਚੇ ਹੀ ਜਾਣਾ ਹੀ ਭੱਜੇ।
ਤੀਹ ਹਜ਼ਾਰ ਦੀਆਂ ਤਿੰਨੇ।
ਕਿੰਨੇ ਤੀਹ ਹਜ਼ਾਰ ਚ ਲੈ ਦੇਣੀ ਚਾਚੇ ਨੂੰ, ਵਿਹਲਾ ਕਰ ਦੇਣਾ ਮਾਲ ਡੰਗਰ ਆਜ਼ਾਦ ਫਿਰ।
ਹਾਂ ਚਾਚਾ, ਗੱਲ ਕਰ।
ਇਹ ਕਿਲੋ ਹੈਗੀ।
ਤੂੰ ਵੀ ਆਜ਼ਾਦ ਹੋ ਚ।
ਹੁਣ ਭਾਵੇਂ ਪਾ ਉਖੜ ਜਾਵੇ।
ਨਹੀਂ ਨਹੀਂ, ਪਹਿਲੇ ਤੈਨੂੰ ਦੇਸਾਂ ਦੋ ਹਜ਼ਾਰ ਬਿਆਨਾ, ਮੁੜ ਤੇਰੀ ਵੈੜ ਇੱਕ ਵੇਚਾਂ, ਮੁੜ ਤੇਰਾ ਤੀਹ ਹਜ਼ਾਰ ਤੈਨੂੰ ਚ ਦੇਸਾਂ।
ਆਹ
ਉਹ ਪਰਾਲੀ ਚੱਲ ਮੈਂ ਟਰੈਕਟਰ ਦੇ ਨਾਲ।
ਐਡੀ ਠੀਕ ਵੱਡੀ।
ਇੱਥੇ ਆ ਜਾ, ਛਾਂ ਤੈਨੂੰ ਕੀ।
ਲਓ ਜੀ, ਬੰਦੇ ਬੰਨਣਾ ਵੀ ਸ਼ੁਰੂ ਹੋ ਗਏ ਨੇ। ਚੱਲ ਵੀ ਬਸ ਰੋਕ ਦੇ, ਚਲੋ ਵੀ। ਅਸਲਾਮ ਅਲੈਕਮ ਜੀ, ਕੀ ਹਾਲ ਚਾਲ? ਉਮੀਦ ਕਰਦਾ ਕਿ ਤੁਸੀਂ ਸਾਰੇ ਵਧੀਆ ਹੋਵੋਗੇ ਜੀ। Welcome ਅੱਜ ਦੇ ਨਵੇਂ ਵਲੌਗ 'ਚ, ਅੱਜ ਦੀ ਨਵੀਂ ਵੀਡੀਓ ਵਿੱਚ। ਸੋ ਅੱਜ ਦੀ ਜਿਹੜੀ ਆਪਣੀ ਰੂਟੀਨ ਆ, ਉਹ ਪਰਾਲੀ ਬੰਨਣ ਲੱਗੇ ਆ। ਵੇਖੋ ਜੀ ਟਰਾਲੀ ਵਿੱਚ ਤੇ ਬੰਦੇ ਵੀ ਪਹੁੰਚ ਗਏ ਨੇ। ਆਹ ਟੀਟੂ ਜਨਾਬ ਲੈ ਕੇ ਆਇਆ ਜੀ ਪਾਣੀ ਤੇ ਚਾਚਾ ਵੀ ਨਾਲ ਹੀ ਆ।
ਆ ਟੀਟੂ ਦੀ ਕੱਚੀ ਆ ਗਈ।
ਤੇ ਚੱਲਦੇ ਆ, ਨਾਲੇ ਸ਼ੁਗਲ ਮੇਲਾ ਲਾਉਂਦੇ ਆ ਤੇ ਨਾਲੇ ਪਰਾਲੀ ਬੰਨ੍ਹਦੇ ਆ ਤੇ ਨਾਲੇ ਤੁਹਾਨੂੰ ਜਿਹੜਾ ਵਲੌਗ ਜਿਹੜਾ ਇੰਜੋਏ ਕਰਾਉਂਦੇ ਆ।
ਆ ਮਾਨੀਆਂ ਤੇ ਵੇਚ ਸਕਦਾ।
ਇਹ ਕੀ ਜਨਾਬ, ਕੀ ਲੱਭ ਗਿਆ ਤੁਹਾਨੂੰ ਅੱਜ? ਕੀ ਬਾਤ!
ਦੀ ਕੱਚੀ ਆ ਗਈ।
ਓ ਲੈ ਟੀਟੂ, ਤੇਰੀ ਪੈਂਟ ਓਏ, ਓਏ ਲੱਭ ਗਈ, ਓਏ ਲੱਭ ਗਈ, ਓਏ ਓਏ ਤੇਰੀ ਪੈਂਟ, ਤੇਰੀ ਪੈਂਟ।
ਆ ਚੱਲ ਵੇ ਸੱਠ ਹਜ਼ਾਰ ਮਾਨੀਆਂ। ਚਾਚੇ ਨੂੰ ਮੈਂ ਕਰ ਦੇਣਾ।
ਆ ਚਾਚੇ ਨੂੰ ਫੋਨ ਕਰ।
ਆ ਉਹਨੂੰ ਕਹੇ ਮੁੱਲ ਨਾ ਦੱਸੀ ਗਾਂ ਨੂੰ, ਉਹਨੂੰ ਕਹੇ ਇੱਕ ਵਹਿੜ ਹੈਗੀ ਵੇਚਣੀ। ਉਹਨਾਂ ਮੈਂ ਨੂੰ ਦੱਸੀ ਖਲੋਤਾ ਹੋਵੇ।
ਕੈਸੀ ਸਹੀ ਹੈ?
ਵੱਡੀਆਂ ਬੰਨੀ, ਛੋਟੀਆਂ ਨਾ ਬੰਨੀ ਗਈ।
ਵੱਡੀਆਂ ਨੇ, ਪਰਾਲੀ ਵੱਡੀ ਆ।
ਔਰ ਲੈ ਮੈਂ ਮੈਂ ਹੁਣ ਛਡਾਉਣਾ, ਵੇਖੀ ਵਪਾਰੀ ਤੇ ਵਪਾਰੀ ਹੁੰਦੇ।
ਹੂੰ।
ਮਾਨੀ ਚਾਚੀ ਦੀ ਮਰਾਸਮ ਤੇ ਲਾ,
ਮੁੜ ਵੀ ਨਾਨੀ ਅੰਮਾ ਹੈ।
ਯੂਟਿਊਬ ਤੇ ਲਾ ਦੇ ਚੈਨਲ ਤੇ।
ਮੈਂ ਲਾ ਦਿਆਂ, ਸਸਤੀ ਵਿਕ ਜੇ।
ਯੂਟਿਊਬ ਤੇ ਸੁੱਟਦੀ ਹੈ, ਮਰਾਸਣ ਵੇਚਣੀ ਹੈ।
ਭਲਾ ਉਹ ਖੇਡ ਖਾ।
ਉਖੜ ਜਾਂਦੀ ਹੈ, ਇਧਰ ਵਿੱਚੋਂ ਕੱਢ ਦੇ, ਆਪੇ ਉਖੜ ਜਾਂਦੀ।
ਨਹੀਂ ਯਾਰ, ਤਲਕੇ ਨਾ।
ਚੱਲ ਸੀ ਨਾ।
ਆਇਆ ਇੱਥੇ ਵੇਖਣਾ ਗਿੱਲੀ ਗਿੱਲੀ ਪਰਾਲੀ।
ਆਪਾਂ ਲਾ ਦਿਆਂਗਾ ਤੀਹ ਹਜ਼ਾਰ ਚ ਸਾਰੀਆਂ ਲੈ ਜਾਓ।
ਏ ਆ ਗਿੱਲੀ ਆ ਪੱਥਰ ਵਾਲੀ ਆ ਇੱਥੇ।
ਆਹੋ ਤੇ ਬਸ।
ਚਾਚਾ ਗੱਲ ਕਰ, ਵੀਡੀਓ ਪਾਣਾ ਮਿੰਟ ਚ ਵਿਕ ਗਈ।
ਤੂੰ ਰਹਿਣ ਦੇ।
ਮੈਂ ਆਖਣਾ ਸੇਲ ਲੱਗ ਗਈ ਤੀਹ ਤੀਹ ਹਜ਼ਾਰ ਚ ਸਾਰੀਆਂ ਹੀ, ਵੇਖੀ ਆਉਂਦੀ ਆਵਾਮ।
ਆਵਾਮ ਮੇਰੀ ਕਮਲੀ ਕੋਈ ਨਹੀਂ।
ਸਭ ਨਾਲੋਂ ਪਹਿਲਾਂ ਚਾਚੇ ਹੀ ਜਾਣਾ ਹੀ ਭੱਜੇ।
ਤੀਹ ਹਜ਼ਾਰ ਦੀਆਂ ਤਿੰਨੇ।
ਕਿੰਨੇ ਤੀਹ ਹਜ਼ਾਰ ਚ ਲੈ ਦੇਣੀ ਚਾਚੇ ਨੂੰ, ਵਿਹਲਾ ਕਰ ਦੇਣਾ ਮਾਲ ਡੰਗਰ ਆਜ਼ਾਦ ਫਿਰ।
ਹਾਂ ਚਾਚਾ, ਗੱਲ ਕਰ।
ਇਹ ਕਿਲੋ ਹੈਗੀ।
ਤੂੰ ਵੀ ਆਜ਼ਾਦ ਹੋ ਚ।
ਹੁਣ ਭਾਵੇਂ ਪਾ ਉਖੜ ਜਾ।
ਨਹੀਂ ਨਹੀਂ ਪਹਿਲੇ ਤੈਨੂੰ ਦੇਸਾਂ ਦੋ ਹਜ਼ਾਰ ਬਿਆਨਾ, ਮੁੜ ਤੇਰੀ ਵੈੜ ਇੱਕ ਵੇਚਾਂ, ਮੁੜ ਤੇਰਾ ਤੀਹ ਹਜ਼ਾਰ ਤੈਨੂੰ ਚ ਦੇਸਾਂ।
ਆਹ
ਉਹ ਪਰਾਲੀ ਚੱਲ ਮੈਂ ਟਰੈਕਟਰ ਦੇ ਨਾਲ।
ਐਡੀ ਠੀਕ ਵੱਡੀ।
ਇੱਥੇ ਆ ਜਾ, ਛਾਂ ਤੇ ਨਿੱਕੀ।
ਹੋਰ।
ਲਓ ਜੀ, ਚੱਲੇ ਆ ਟਰਾਲੀ ਉੱਥੇ ਲੈ ਕੇ ਨਾਲ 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 ਲੱਦ ਕੇ ਤੇ ਕੱਢ ਕੇ ਲਿਆਉਣੀ ਬਾਹਰ।
ਨੱਬੇ ਪਰਸੈਂਟ ਲਾਸਟ ਆ।
ਇਹ ਚਾਚਾ ਲੱਦ ਕੇ ਵੀ ਲਿਆਉਣੀ ਹੈ?
ਇਹ ਨਾਲ
ਹਾਂਜੀ, ਨਾਲੋਂ ਨਾਲ ਹੀ ਕੰਮ ਕੁੰਜਣਾ ਅੱਜ, ਕਿਉਂ ਕੱਲ ਆਪਾਂ ਚੱਲ ਜਾਣਾ ਵਿਆਹ ਤੇ, ਤੇ ਕੀ ਪਤਾ ਉੱਥੇ ਵਲੌਗ ਬਣੇ ਨਾ ਬਣੇ। ਮੈਂ ਕਿਹਾ ਚਲੋ ਯਾਰ ਵਲੌਗ ਜਿਹੜਾ ਅੱਜ ਦਾ ਲਾਜ਼ਮੀ, ਕਿਉਂਕਿ ਰੂਟੀਨ ਗੁੱਲ ਨਾ ਹੋਵੇ। ਲਓ ਜੀ, ਬੰਦੇ ਬਣਨਾ ਵੀ ਸ਼ੁਰੂ ਹੋ ਗਏ ਨੇ। ਚੱਲ ਵੀ ਬਸ ਰੋਕ ਦੇ, ਚਲੋ ਵੀ। ਲਓ ਜੀ, ਪਰਾਲੀ ਆਪਣੀ ਬੰਨੀ ਗਈ ਹੈ ਤੇ ਬੰਦੇ ਬੋਤਲਾਂ ਲੈ ਕੇ ਪਿੱਛੇ ਆ ਗਏ ਨੇ, ਜੁੜੇ ਨੇ ਭਾਈ ਬੋਤਲਾਂ ਨੂੰ।
ਉਹ ਮਲਕ ਨੂੰ ਥੱਲੇ ਰੱਖ।
ਆ ਤੇਰੀ ਖੈਰ, ਕਿਆ ਬਾਤ ਵੀ, ਕਿਆ ਬਾਤ, ਮੌਜਾਂ ਲੱਗ ਗਈਆਂ ਜੀ ਮੌਜਾਂ।
ਉਹਨਾਂ ਨੂੰ ਤੇ ਆ ਲੈਣ ਦੋ ਯਾਰ, ਆਇਓ।
ਹਾਂ ਵੀ ਟੀਟੂ
ਮੈਂ ਤੇਰੇ ਥੱਲੇ ਆਇਆ।
ਹੈਂ, ਲਓ ਜਨਾਬ ਖਾ ਲਈਏ।
ਮੈਂ ਤੇਰੇ।
ਚੱਲ ਵੀ ਟੀਟੂ ਸ਼ੁਰੂ ਹੋ ਜਾ, ਬਿਸਮਿਲ੍ਲਾ।
ਇਹ ਕੀ ਉਸਤਾਦ ਅੱਜ ਲੈ ਆਏ ਆ?
ਇੱਕ ਫੇਰਾ ਤੇ ਵੱਢ ਕੇ ਜਿਹੜਾ ਨਾ ਬੰਨ ਕੇ ਲੈ ਆਏ, ਪਿੱਛੇ ਆਉਂਦੇ ਤੁਸੀਂ ਵੇਖ ਸਕਦੇ ਹੋ, ਤੇ ਬਕਾਇਆ ਜਿਹੜਾ ਉਹ ਫਿਰ ਆ ਕੇ ਲੈ ਜਾਂਗੇ। ਹੁਣ ਪੱਠੇ ਪਾਉਣ ਦਾ ਟਾਈਮ ਹੋ ਗਿਆ, ਚੱਲ ਕੇ ਪਾਉਂਦੇ ਆ ਪੱਠੇ। ਹੁਣ ਮੱਝਾਂ ਛੱਡ ਲਈਆਂ ਨੇ ਛੱਪੜੇ ਤੇ ਧੁੱਪ ਵੀ ਪੂਰੀ ਕਾਇਮ ਲੱਗੀ ਹੋਈ ਅੱਜ। ਬਾਕੀ ਮੌਸਮ ਤੁਹਾਨੂੰ ਵੇਖ ਕੇ ਪਤਾ ਲੱਗਣ ਦਿਆ ਹੋਣਾ ਕਿ ਮੌਸਮ ਕਿੱਦਾਂ ਲੱਗਣ ਦਿਆ। ਛੇ ਛੋ ਛੇ, ਚਲੋ ਗਾ ਨਹਾ ਲਓ। ਫੇਰਾ ਜਿਹੜਾ ਇੱਕ ਆਪਾਂ ਭਰ ਕੇ ਲਿਆਂਦਾ ਤੇ ਇੱਕ ਹੁਣ ਦੁਬਾਰਾ ਫਿਰ ਭਰਾਂਗੇ। ਮੱਝਾਂ ਮੱਝਾਂ ਪਾਣੀ ਪੂਣੀ ਡਾਲ।
ਤੇ ਫਿਰ ਆਪਾਂ ਚੁਆਈ ਵੀ ਕਰਨੀ ਆ ਤੇ ਟਾਈਮ ਨਾਲ ਚੱਲਦੇ ਆ। ਨਹੀਂ ਨਹੀਂ ਵਾਢੇ ਸਾਨੂੰ ਤੁਸੀਂ ਚੰਗੇ ਲੱਭੇ ਹੋ, ਤੁਹਾਡੇ ਕੋਲ ਹਿਸਾਬ ਨਹੀਂ ਆਉਂਦਿਆ ਪੂਰਾ।
ਤੇਰੇ ਗੱਲਾਂ
ਹੈਂ,
ਹਿਸਾਬ ਮੁਕੰਮਲ ਹੋ ਗਿਆ ਜੀ।
ਸ਼ੁਕਰ ਹੈ ਤੇਰੇ ਮੂੰਹ ਚ ਵੀ ਨਿਕਲਿਆ, ਹਿਸਾਬ ਮੁਕੰਮਲ ਹੋ ਗਿਆ। ਹਾਂ, ਤੇਰਾ ਤਾਂ ਸ਼ਕਲ ਨਹੀਂ ਆਉਂਦੀ ਵਿੱਚ, ਤੇਰੀ ਸ਼ਕਲ ਹੀ ਨਹੀਂ ਆਉਂਦੀ ਵਿੱਚ।
ਹੋ ਗਿਆ, ਓਕੇ ਹੋ ਗਿਆ, ਓਕੇ ਹੋ ਗਿਆ। ਉਹ ਧੁੱਪ ਪੈ ਰਹੀ ਹੈ ਪਿੱਛੋਂ।
ਕਿੰਨੀ ਰਹਿ ਗਈ ਜੇ ਯਾਰ? ਹੁਣ ਤੁਸੀਂ ਢਿੱਲੇ ਹੋ।
ਨਹੀਂ ਢਿੱਲੇ ਕਾਹਦੇ, ਸਵੇਰ ਦੇ ਲੱਗੇ ਆ।
ਆ ਤੌਹੀਦ ਆਇਆ ਤੇ ਕੰਮ ਢਿੱਲਾ ਹੋਇਆ ਇੱਥੇ। ਆਓ ਤੁਸੀਂ ਦੋਵਾਂ ਭਰਾਵਾਂ ਨੇ ਤਾਂ ਬੰਨ ਲਈ ਸਾਡੇ ਨਾਲ ਨਾਲ।
ਦੋਵਾਂ ਭਰਾਵਾਂ ਤੁਸੀਂ ਬੜੀ ਸਪੀਡ ਨਾਲ ਬੰਨੀ।
ਇਹ ਹੈ ਹੀ ਨੇਸ਼ਤੀ ਲੱਗਦਾ।
ਉਹ ਭੈਣ ਜਦੋਂ ਦਾ ਆਇਆ ਨਾ ਉਦੋਂ ਦਾ ਅਸੀਂ ਸਕੂਨ ਨਾਲ ਬੈਠੇ ਆ, ਤੇ ਇੱਕ ਵਾਰੀ ਇਹਨੇ
ਉਹ ਨਹੀਂ, ਉਹ ਵੇ ਨਾ ਕਮੀਜ਼ ਤੇ ਪਾਈ ਨਹੀਂ, ਹਾਂ ਬਾਜ਼ੂ ਹੈ।
ਇਹਨੂੰ ਘਲਾ ਦਿਆ ਕਰੋ ਬੋਤਲ
ਆਹੋ
ਉਹ ਇੱਕ ਲਾਈਨ ਮਸਾਂ ਬੰਨੀ ਇਹਨੇ ਘੰਟੇ ਦੇ ਵਿੱਚ ਉੱਥੇ।
ਲੈਣ। ਇਹਨੂੰ ਘਲਾ ਦਿਆ ਕਰੋ ਬੋਤਲ ਲੈਣ।
ਆਹੋ,
ਬੋਤਲ ਲੈ ਕੇ ਆਂਦਾ ਜਾ ਕੇ ਨਾ।
ਤੇ ਆਪ ਤੁਸੀਂ ਆਹ ਇਹਦੇ ਪੱਲਿਆਂ ਪਿਆ ਕਰੋ।
ਓਏ ਆਪਣੇ ਪਿੰਡ ਦਾ ਇੱਕ ਬੰਦਾ ਰੂੜੀ ਸੁੱਟਦਾ, ਉਹ ਜਦੋਂ ਕੰਮ ਦਾ ਟਾਈਮ ਹੁੰਦਾ ਨਾ, ਆਂਦਾ ਮੈਂ ਬੋਤਲ ਲੈ ਕੇ ਆਉਣਾ ਤੇ ਤੁਸੀਂ ਆਪਦਾ ਇਹ ਕੰਮ ਕਰੋ।
ਕਾਹਦੀ ਤੂੰ ਮੇਰੀ ਬੋਤਲ ਫੜੀ ਜਾ। ਇਹੋ ਹੀ ਕੰਮ ਇਹਦਾ ਹੀ।
ਹਾਂ
ਇਹ ਕਮੀਜ਼ ਪਾਣ ਗਿਆ ਤੇ ਉੱਥੋਂ ਆਇਆ ਹੀ ਨਹੀਂ, ਘੰਟਾ ਇਹਨੂੰ ਵੇਖਦੇ ਰਿਹਾ, ਵੀਗਾ ਥਾਂ ਹੀ ਬੰਨਤਾ। ਮੈਂ ਕਿਹਾ
ਲਓ ਜੀ, ਲੱਦ ਕੇ ਪਰਾਲੀ ਤੇ ਹੁਣ ਆ ਗਿਆ ਪੱਠਿਆਂ ਨੂੰ। ਤੇ ਮੌਸਮ ਵੇਖੋ ਕੈਸਾ ਬਣਿਆ ਐ, ਸ਼ਾਮ ਦਾ ਵਿਊ ਪਿੰਡ ਦਾ। ਪਰਾਲੀ ਲੈ ਕੇ ਜਾਂਦੇ ਨੇ ਤੇ ਆਪਾਂ ਚੱਲਦੇ ਆਂ, ਚੱਲ ਕੇ ਵੱਢਦੇ ਆਂ ਪੱਠੇ। ਪੱਠਿਆਂ ਡੱਕ ਦੇ ਵਿੱਚ ਹੀ ਹੈਗੇ ਆ। ਅੱਜ ਨਾ ਇੱਥੇ ਹੀ ਸ਼ਾਮ ਸਾਨੂੰ ਹੋ ਜਾਣੀ ਆ। ਚਲੋ ਕੋਈ ਗੱਲ ਨਹੀਂ, ਵੱਢਦੇ ਆ ਪੱਠੇ ਹੁਣ।
ਰਾਤੀ ਪਤਾ ਨਹੀਂ ਕੌਣ ਮੰਜੀ ਰੰਗ ਵਾਜਦਾ ਫਿਰਨ ਦੇ।
ਉਹੀ
ਚਲੋ ਇੱਥੋਂ ਪੱਠੇ ਦੇ ਆ।
ਦਾਤਰੀਆਂ ਦੰਦੇ ਕੜਾ ਇਹਨੇ ਨਵੇਂ ਪਈ ਅੱਜ।
ਆ ਮੇਰੀ ਜੇ ਦਾਤਰੀ,
ਚੱਲ ਵੀ ਆਈ ਵੀ।
ਆਹੋ
ਭਾਈ ਤਲਵਾਰਾਂ ਹੀ ਚੱਲਣੀਆਂ।
ਉਹ ਫੜ। ਆ ਮੇਰੀ ਜੇ ਦਾਤਰੀ।
ਤੇ ਹੋਰ ਵਿਛਾ ਦਿਓ ਟੱਕ ਓਏ।
ਹਾਜੀ ਉਹ ਥੋੜਾ ਹੱਸਦੇ ਵੇਖੀ ਆਪੇ ਵੱਢਦੇ।
ਹਾਜੀ ਬਹਿ ਜਾ, ਦਾਤਰੀਆਂ ਰੱਖ ਦਿਓ ਟੱਕ ਕੇ, ਆਪੇ ਵੱਢੇ ਜਾਣਗੇ ਅੱਜ।
ਇਹ ਤੂੰ ਨਹੀਂ ਬਣਨੇ, ਰਹਿਣ ਦੇ।
ਹੈਂ
ਓਏ ਆਪੇ ਵੱਢੇਗੀ ਹਾਜੀ, ਰੱਖੋ ਉੱਥੇ ਵੇਖ।
ਆਹੋ ਲਓ ਜੀ, ਵੱਢ ਲਈਏ ਪੱਠੇ ਹੁਣ ਪਹਿਲੇ।
ਕੁੜੀ ਆਪ ਤੇ ਬਣੀ।
ਭਾਜੀ ਕੰਮ ਬੜਾ ਅੱਜ ਤੇ ਕੰਮ ਛੇ ਤੋਂ ਛੇ ਸਪੀਡੋ ਸਪੀਡ ਕੰਮ ਅੱਜ। ਸਪੀਡ ਵੇਨਾ
ਵੇਖਣੇ ਆ ਵੇਖਣੇ ਆ ਸਪੀਡ ਤੇਰੀ। ਅੱਜ ਪਤਾ ਆ ਕੰਮ ਤੇਜ਼ ਆ।
ਅੱਜ ਕੰਮ ਭਾਈ ਤੇਜ਼, ਸ਼ਾਮਾਂ ਪੈ ਜਾਣੀਆਂ ਨੇ।
ਅੱਜ ਲੁਹਾਰ ਨੇ ਵੀ ਪੂਰੇ ਗੁੱਸੇ ਨਾਲ ਦੰਦੇ ਕੱਢੇ ਨੇ।
ਆ ਚਲੋ ਦੰਦਿਆਂ ਦਾ ਮੁੱਲ ਤਾਂ ਤਰੂ ਅੱਜ। ਲੁਹਾਰ ਵੀ ਵਿਹਲੀਆਂ ਖਾਣ ਡਿਆ ਸੀ। ਚੱਲ ਬਸ। ਲਓ ਜੀ, ਪੱਠੇ ਪੁੱਠੇ ਵੱਢ ਕੇ ਪਹੁੰਚ ਆਏ ਆ ਡੇਰੇ ਤੇ, ਤੇ ਮੱਝਾਂ ਮੈਂ ਛੱਡ ਲਈਆਂ ਨੇ ਅੰਦਰ, ਇਹ ਨਹਾ ਲੈਣ। ਸੋ ਕਰਦੇ ਆਪਾਂ ਇੱਥੇ ਵਲੋਗ ਐਂਡ। ਉਮੀਦ ਕਰਦਾ ਅੱਜ ਤੁਹਾਨੂੰ ਵਲੋਗ ਜਿਹੜਾ ਨਾ ਉਹ ਚੰਗਾ ਲੱਗਿਆ ਹੋਊਗਾ। ਜੇ ਚੰਗਾ ਲੱਗਿਆ ਹੋਵੇ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਲਾਈਕ, ਤੇ ਆਪਾਂ ਮਿਲਦੇ ਹਾਂ ਕੱਲ ਇੱਕ ਨਵੇਂ ਵਲੋਗ 'ਚ।